ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ। ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਭਵਾਨੀਗੜ੍ਹ ਰੋਡ ਦੇ ਉੱਤੇ। ਜੇ ਗੱਲ ਕਰੀਏ ਤਾਂ ਕੁਝ ਟਾਈਮ ਹੋ ਚੁੱਕਿਆ ਜਿਹੜਾ ਮੰਡੀ ਦੇ ਵਿੱਚ ਹੁਣ ਆੜਤ ਦਾ ਜਿਹੜਾ ਸੀਜ਼ਨ ਹੈ ਸ਼ੁਰੂ ਹੋ ਚੁੱਕਿਆ ਹੈ ਤੇ ਜਿਸ ਤੋਂ ਬਾਅਦ ਇਸ ਦਾ ਜਿਹੜਾ ਫੂਸ ਨਿਕਲਦਾ ਹੈ, ਉਹ ਜਿਹੜਾ ਗਰੀਬ ਲੋਕਾਂ ਵੱਲੋਂ ਇਕੱਠਾ ਕਰਕੇ ਜਿਹੜਾ ਆਪਣਾ ਘਰ ਦਾ ਗੁਜ਼ਾਰਾ ਕੀਤਾ ਜਾਂਦਾ ਹੈ। ਤਾਂ ਇਹਨਾਂ ਲੋਕਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਮੌਜੂਦਾ ਸਰਕਾਰ ਦੇ ਕੁਝ ਜਿਹੜੇ ਚਹੇਤੇ ਲੋਕ ਨੇ, ਉਹ ਇਹਨਾਂ ਨਾਲ ਧੱਕਾ ਕਰ ਰਹੇ ਨੇ ਤੇ ਇਹਨਾਂ ਵੱਲੋਂ ਜਿਹੜੀ ਗੱਡੀ ਭਰੀ ਜਾਂਦੀ ਹੈ ਤੇ ਉਹ ਗੱਡੀ ਵੀ ਜਿਹੜੀ ਚਹੇਤੇ ਲੋਕਾਂ ਵੱਲੋਂ ਆ ਕੇ ਰੋਕ ਦਿੱਤੀ ਜਾਂਦੀ ਹੈ। ਤਾਂ ਅਸਲ ਦੇ ਵਿੱਚ ਏਜੰਡਾ ਕੀ ਹੈ, ਗੱਲਬਾਤ ਕਰਦੇ ਹਾਂ ਕਿਉਂ ਇਹ ਇੰਨੇ ਕੁ ਜ਼ਿਆਦਾ ਪਰੇਸ਼ਾਨ ਨੇ, ਅੱਜ ਜਿਹੜੀ ਇਹਨਾਂ ਵੱਲੋਂ ਸੜਕਾਂ ਹੀ ਰੋਕ ਦਿੱਤੀਆਂ ਨੇ। ਹਾਂਜੀ ਬਾਈ ਜੀ, ਨਾਮ ਕੀ ਹੈ ਤੁਹਾਡਾ? ਪਹਿਲਾਂ ਨਾਮ ਦੱਸੋ।
ਮੇਰਾ ਨਾਮ ਦਰਸ਼ਨ ਲਾਲ ਹੈ ਜੀ।
ਦਰਸ਼ਨ ਲਾਲ ਜੀ, ਕੀ ਗੱਲਬਾਤ ਹੋਈ ਹੈ?
ਗੱਲ ਇਦਾਂ ਹੈ ਜੀ, ਮੰਡੀ ਦਾ ਝਾੜ ਫੂਸ ਅਸੀਂ ਮੁੱਲ ਲੈਂਦੇ ਆ ਜੀ ਜ਼ਿਮੀਂਦਾਰਾਂ ਤੋਂ। ਜ਼ਿਮੀਂਦਾਰਾਂ ਤੋਂ ਲੈ ਕੇ ਔਰ ਬਾਅਦ ਕਿਰਾਏ ਤੇ ਥਾਂ ਲੈਂਦੇ ਆ ਜੀ। ਕਿਰਾਏ ਤੇ ਥਾਂ ਲੈ ਕੇ ਹੜੰਬਾ ਲਾ ਕੇ ਦਾਣੇ ਲਹਿਦਾ ਕੱਢਦੇ ਆ, ਫੂਸ ਲਹਿਦਾ ਕੱਢਦੇ ਆ ਜੀ। ਉਹਦੇ ਵਿੱਚ ਸਾਨੂੰ ਰੁਕਾਵਟ ਇਹ ਪਾਈ ਗਈ, ਜਿਹੜੇ ਝਾੜੂ ਦੇ ਬੰਦੇ ਨੇ ਜੀ, ਇਹਨਾਂ ਨੇ ਧੱਕੇ ਨਾਲ ਸਾਡੇ ਤੋਂ 150-200 ਰੁਪਏ ਨੂੰ ਮੰਗਦੇ ਨੇ। ਆ ਸਾਡੀਆਂ ਗੱਡੀਆਂ ਖੜੀਆਂ ਨੇ, 400 ਰੁਪਏ ਲੁਧਿਆਣੇ ਵੇਚਣਾ ਅਸੀਂ, 400 ਰੁਪਏ ਵੇਚਣਾ ਜੀ, ਅਸੀਂ ਕਿਵੇਂ 150-200 ਰੁਪਏ ਦੇ ਦਈਏ ਜੀ? ਪਹਿਲਾਂ ਇਹਨਾਂ ਨੂੰ ਇਹ ਪੁੱਛਿਆ ਜਾਏ ਪ੍ਰਸ਼ਾਸਨ ਨੂੰ ਵੀ 400 ਰੁਪਏ ਵਿਕਦਾ ਚੀਜ਼ 150-200 ਨੂੰ ਕਿਵੇਂ ਦੇ ਦਾਂਗੇ ਜੀ?
ਕੌਣ ਲੈਂਦਾ 150-200 ਨੂੰ?
ਇਹ ਜੀ ਝਾੜੂ ਵਾਲੇ ਦੇ ਬੰਦੇ ਨੇ ਜੀ।
ਇਹਨਾਂ ਦੇ ਚਹੇਤੇ ਨੇ ਕੋਈ?
ਹਾਂਜੀ।
ਕੋਈ ਇਹਨਾਂ ਦੇ ਬੰਦੇ ਨੇ?
ਇਹਨਾਂ ਦੇ ਬੰਦੇ ਨੇ ਜੀ।
ਅੱਛਾ।
ਗੁੰਡਾਗਰਦੀ ਹੋ ਰਹੀ ਹੈ ਸਰੇਆਮ। ਦੇਖੋ, ਗਰੀਬ ਨੂੰ 2-2 ਮਹੀਨੇ, 3-3 ਮਹੀਨੇ ਹੋ ਗਏ ਜੀ। ਅਸੀਂ 11-12 ਤਰੀਕ ਨੂੰ ਐਪਲੀਕੇਸ਼ਨ ਦਿੱਤੀ ਸੀ ਚੌਂਕੀ 'ਚ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਔਰ ਦੂਜੇ ਐਸਡੀਐਮ ਦੇ ਵੀ ਦੇ ਕੇ ਆਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਕੋਰਟ 'ਚ ਰਿਟ ਪਾਈ ਹੈ ਜੀ, ਵੀ ਉਹਨਾਂ ਨੇ ਵਕੀਲ ਸਾਹਿਬ ਨੇ ਕਿਹਾ ਵੀ ਤੁਸੀਂ ਆਪਦਾ ਮਾਲ ਜਿੱਥੇ ਮਰਜ਼ੀ ਰੋਕ ਸਕਦੇ ਹੋ। ਡੀਐਸਪੀ ਨੇ ਵੀ ਰੋਕਿਆ ਸੀ ਵੀ ਆਪਣਾ ਤੁਸੀਂ ਮਾਲ ਜਿੱਥੇ ਮਰਜ਼ੀ ਵੇਚੋ, ਤੁਹਾਨੂੰ 10 ਰੁਪਏ ਜਿੱਥੇ ਮਰਜ਼ੀ ਵੱਧ ਮਿਲਦਾ ਹੈ, ਉਹ ਜਿੱਥੇ ਮਰਜ਼ੀ ਵੇਚ ਸਕਦੇ ਜੀ। ਅਸੀਂ ਅੱਜ ਗੱਡੀਆਂ ਭਰੀਆਂ, 400 ਰੁਪਏ ਨੂੰ ਭਰੀਆਂ ਨੇ ਜੀ, ਠੀਕ ਹੈ ਨੇ। ਇਹਨਾਂ ਨੇ ਅਗਰ ਜਾਂ ਹੁਣ ਪ੍ਰਸ਼ਾਸਨ ਤਾਂ ਉਦੋਂ ਤਾਂ ਆਇਆ ਨਹੀਂ ਜੀ, ਅੱਜ ਪ੍ਰਸ਼ਾਸਨ ਵੀ ਆ ਗਿਆ ਜੀ। ਇਹਦਾ ਮਤਲਬ ਹੈ ਆਵੇ ਖੜੇ ਹੋਏ ਸਾਹਮਣੇ ਜੀ।
ਪ੍ਰਸ਼ਾਸਨ ਦੇ ਕਿੱਥੇ ਨੇ ਫਿਰ ਬੰਦੇ? ਅੱਛਾ।
ਹਾਂ ਜੀ।
ਤਾਂ ਦੇਖ ਸਕਦੇ ਹੋ, ਦੂਜੇ ਪਾਸੇ ਇਹਨਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਆਪਣਾ ਮਾਲ ਹੈ ਜਿੱਥੇ ਵੀ ਮਰਜ਼ੀ ਵੇਚ ਸਕਦੇ ਹਾਂ, ਪਰ ਇਹ ਜਿਹੜੇ ਮੌਜੂਦਾ ਸਰਕਾਰ ਦੇ ਕੁਝ ਵਿਅਕਤੀਆਂ ਵੱਲੋਂ ਆ ਕੇ ਜਿਹੜੀ ਇਹਨਾਂ ਨਾਲ ਗੁੰਡਾਗਰਦੀ ਕੀਤੀ ਜਾਂਦੀ ਹੈ, ਜਿਸ ਕਰਕੇ ਇਹ ਸਾਰਾ ਅੱਜ ਆਰੋਪ ਵੀ ਲੱਗਦਾ ਨਜ਼ਰ ਆਉਂਦਾ ਹੈ। ਤਾਂ ਦੂਜੇ ਪਾਸੇ ਇੱਕ ਗੱਡੀ ਦੀ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਕਿ ਇਹਨਾਂ ਝਾੜੂ ਵਾਲਿਆਂ ਵੱਲੋਂ ਜਿਹੜੀ ਇਹ ਗੱਡੀ ਰੋਕੀ ਜਾਂਦੀ ਹੈ। ਤਾਂ ਲਗਾਤਾਰ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਜਿਹੜਾ 400 ਰੁਪਏ ਕਿਲੋ ਨੂੰ ਇਹ ਜਿਹੜਾ ਫੂਸ ਹੈ ਵੇਚਿਆ ਗਿਆ ਹੈ। ਤਾਂ ਇਹਨਾਂ ਜਿਹੜੇ ਲੋਕ ਨੇ ਮੌਜੂਦਾ ਉਰੇ ਲੋਕਲ ਵਿਅਕਤੀ ਨੇ, ਉਹਨਾਂ ਵੱਲੋਂ 150 ਰੁਪਏ ਨਾਲ ਜਿਹੜਾ ਇਹਨਾਂ ਤੋਂ ਖਰੀਦਿਆ ਜਾਂਦਾ ਹੈ, ਧੱਕੇ ਨਾਲ ਜਿਹੜੀ ਹੈ ਗੁੰਡਾਗਰਦੀ ਵੀ ਕੀਤੀ ਜਾਂਦੀ ਹੈ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਸਮਾਣਾ ਭਵਾਨੀਗੜ੍ਹ ਰੋਡ ਦੇ ਉੱਤੋਂ ਨਿਕਲ ਕੇ ਨਜ਼ਰ ਆਉਂਦੀਆਂ ਨੇ। ਮਹਿਲਾਵਾਂ ਨਾਲ ਵੀ ਗੱਲਬਾਤ ਕਰਦੇ ਹਾਂ, ਅਸਲ ਦੇ ਵਿੱਚ ਇਹ ਕਿੰਨੇ ਕੁ ਜ਼ਿਆਦਾ ਜਿਹੜੀਆਂ ਪਰੇਸ਼ਾਨ ਨੇ।
ਲੈਂਦੀ ਹੈ। ਕੋਈ ਨਹੀਂ ਸੁਣਦਾ ਪੁਲਿਸ ਵਾਲਾ, ਕੋਈ ਨਹੀਂ ਸੁਣਦਾ ਸਾਡੀ ਕੋਈ ਵੀ। ਅਸੀਂ ਬੜੇ ਦੁਖੀ ਹੋਏ ਪਏ ਆ। ਬੱਚੇ ਮਰ ਜਾਣੇ ਨੇ ਪੁਲਿਸ ਵਾਲਿਆਂ ਦੇ, ਬੱਚੇ ਮਰਨੇ ਨੇ ਐਮਐਲਏ ਦੇ, ਜਿਹੜੇ ਗਰੀਬਾਂ ਨੂੰ ਵੇਚ ਕੇ ਖਾਂਦੇ ਨੇ।
ਵੋਟ ਲੈਣ ਦੀ ਵਾਰੀ ਸਾਡੇ ਪੈਰ ਫੜਦੇ ਨੇ, ਅੱਗੇ ਪਿੱਛੇ ਸਾਡੀ ਗੌਰ ਨਹੀਂ ਕਰਦੇ।
ਜੁੱਤੀਆਂ ਦੇ ਹਾਰ ਪਾਵਾਂਗੇ।
ਬੀਬੀ, ਨਾਮ ਕੀ ਹੈ ਤੁਹਾਡਾ?
ਭਜਨ ਕੌਰ।
ਭਜਨ ਕੌਰ ਜੀ, ਕੀ ਗੱਲਬਾਤ ਹੋਈ ਹੈ?
ਇਹ ਦੇਖੋ ਜੀ, ਸਾਡਾ ਫੂਸ ਆ। ਅਸੀਂ ਮੰਡੀ 'ਚ ਝਾਰ ਮੁੱਲ ਖਰੀਦਦੇ ਆ, ਫਿਰ ਅਸੀਂ ਜਗ੍ਹਾ ਮੁੱਲ ਲੈਂਦੇ ਆ। 400 ਰੁਪਏ ਸਾਡੇ ਕੋਲ ਥ੍ਰੈਸ਼ਰ ਵਾਲਾ ਲੈਂਦਾ, 200 ਰੁਪਏ ਰੇਹੜੇ ਵਾਲਾ ਲੈਂਦਾ। ਫਿਰ ਸਾਡੀ ਮਿਹਨਤ ਲਾ ਲਓ, ਜਦੋਂ ਅਸੀਂ ਮਾਲ ਕੱਢਦੇ ਆ ਰਾਤ ਦੇ 2-2 ਵਜੇ ਤੱਕ, 4-4 ਵਜੇ ਤੱਕ, ਉਦੋਂ ਤਾਂ ਸਾਨੂੰ ਕੋਈ ਬੰਦਾ ਐ ਨਹੀਂ ਕਹਿੰਦਾ ਵੀ ਤੁਸੀਂ ਬੀਬੀ ਕਿਉਂ ਲੱਗੀਆਂ ਹਨੇਰੇ 'ਚ, ਵੀ ਤੁਸੀਂ ਦਿਨ 'ਚ ਮਾਲ ਕੱਢੋ। ਜਦੋਂ ਸਾਡਾ ਮਾਲ ਨਿਕਲਦਾ, ਜਦੋਂ ਸਾਡਾ ਮਾਲ ਨਿਕਲ ਕੇ ਐਂ ਢੇਰ ਲੱਗਦੇ ਨੇ, ਫਿਰ ਪਤਾ ਕੀ ਕਰਦੇ ਨੇ ਕਮੇਟੀ ਵਾਲੇ? ਇਹ ਕਹਿੰਦੇ ਨੇ ਕਿ ਸਾਡਾ ਮਾਲ, ਅਸੀਂ ਫੂਸ ਚੱਕਾਂਗੇ।
ਕੌਣ ਕਹਿੰਦਾ ਇਹ?
ਇਹ ਜੋਗਿੰਦਰ ਸਿੰਘ, ਜੋਗਿੰਦਰ ਕੁੱਤਾ।
ਜੋਗਿੰਦਰ ਕਿਹੜਾ ਇਹ?
ਜੋਗਿੰਦਰ ਤੋਂ ਗਲੀ ਮਹੱਲੇ ਦਾ ਆ।
ਅੱਛਾ।
ਬਾਜੀਗਰ ਗਲੀ ਮਹੱਲੇ ਦਾ ਆ। ਜਦੋਂ ਆਪ ਦਾ ਫੂਸ ਵੇਚ ਕੇ 300 ਨੂੰ, ਸਾਡਾ ਖਰੀਦਦਾ 150 ਨੂੰ, 140, 130 ਨੂੰ।
ਨਹੀਂ, ਆ ਜਿਹੜਾ ਮੌਜੂਦਾ ਐਮਐਲਏ ਨੇ ਚੇਤਨ ਸਿੰਘ, ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ?
ਨਾ ਜੀ, ਉਹ ਪਤਾ ਸਾਨੂੰ ਕੀ ਕਹਿੰਦਾ ਵੀ ਪਿੰਡਾਂ ਵਾਲੀਆਂ ਜਨਾਨੀਆਂ ਮੰਡੀ 'ਚ ਨਾ ਵੜਨ, ਵੀ ਤੁਸੀਂ ਝਾਰ ਨਹੀਂ ਖਰੀਦ ਸਕਦੇ। ਜਦੋਂ ਚੇਤਨ ਸਾਨੂੰ ਇਹ ਗੱਲ ਕਹਿੰਦਾ ਆ ਵੀ ਪਿੰਡਾਂ ਦੀਆਂ ਜਨਾਨੀਆਂ ਆ ਕੇ ਮੰਡੀ 'ਚ ਝਾਰ ਨਹੀਂ ਖਰੀਦਦੀਆਂ, ਜਦੋਂ ਚੇਤਨ ਵੋਟਾਂ ਲੈਂਦਾ ਆ, ਉਦੋਂ ਪਿੰਡ 'ਚ ਕੀ ਲੈਣ ਆਉਂਦਾ ਹੈ? ਚੇਤਨ ਨੂੰ ਇਹ ਪੁੱਛਿਆ ਜਾਵੇ, ਤੂੰ ਕਿਹਦੀ ਵੋਟਾਂ ਨਾਲ ਜਿੱਤਿਆ? ਸਾਡੇ ਪਿੰਡਾਂ ਦੇ ਵੋਟਾਂ ਨਾਲ ਚੇਤਨ ਜਿੱਤਿਆ। ਉਦੋਂ ਕਹਿੰਦਾ ਸੀ ਬੇਰੁਜ਼ਗਾਰ ਜਨਾਨੀਆਂ ਤੇ ਹਜ਼ਾਰ।
ਹੁਣ ਤੁਹਾਡਾ ਕਹਿਣ ਦਾ ਮਤਲਬ ਹੈ ਚੇਤਨ ਕਰਾ ਰਿਹਾ ਇਹ?
ਹਾਂ, ਚੇਤਨ ਕਰਾ ਰਿਹਾ ਜੀ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੀਮਾ ਹੈ।
ਸੀਮਾ ਜੀ, ਇਹ ਕੀ ਗੱਲਬਾਤ ਹੈ ਜਿਹੜਾ ਤੁਸੀਂ ਰੋਡ ਜਾਮ ਕਰਿਆ?
ਇਹ ਪਤਾ ਕੀ ਹੈ, ਜਦ ਅਸੀਂ ਫੂਸ ਖਰੀਦਦੇ ਆ ਨਾ, ਉਦੋਂ ਸਾਰੇ ਆ ਜਾਂਦੇ ਨੇ ਇਕੱਠੇ ਹੋ ਕੇ। ਸਾਡੇ ਬੱਚੇ ਨੇ ਅੱਗੇ ਗੁੰਡਿਆਂ ਨੂੰ 4-4 ਲੱਖ ਰੁਪਏ ਗੁੰਡਿਆਂ ਨੂੰ ਦਿੰਦੇ ਨੇ ਮਾਰਨ ਵਾਸਤੇ, ਬਾਹਰ ਖੜੇ ਹੁੰਦੇ ਨੇ ਰੋਡਾਂ ਤੇ। ਜਦੋਂ ਗੱਡੀ ਲਾਉਂਦੇ ਨੇ, ਗੱਡੀਆਂ ਤੇ ਵੱਜ ਜਾਂਦੇ ਨੇ। ਤੇ ਇਸ ਤੋਂ ਇਹਨਾਂ ਨੂੰ ਮਾੜਾ ਜਿਹਾ ਇਹਨਾਂ ਨੂੰ ਕਰਨਾ ਚਾਹੀਦਾ ਹੈ।
ਨਹੀਂ, ਇਹ ਗੱਡੀ ਤੁਹਾਡੀ ਰੋਕੀ ਹੈ ਇਹ?
ਗੱਡੀ ਸਾਡੀ ਰੋਕੀ ਹੈ। ਕਿੱਧਰ ਰੋਕ ਕੇ ਆਏ ਨੇ, ਕਿੱਧਰ ਰੋਕੇ? 8 ਵਜੇ ਦੇ ਆਏ ਹੋਏ ਆ ਇੱਥੇ, 7 ਵਜੇ ਦੇ ਜੀ ਬੀਬੀਆਂ ਆਈਆਂ।
ਕਿਹਨਾਂ ਨੇ ਰੋਕੀ ਹੈ ਗੱਡੀ ਇਹ?
ਇਹ ਗੱਡੀ ਚੇਤਨ ਨੇ ਰੋਕੀ ਹੈ ਤੇ ਜੋਗਿੰਦਰ ਨੇ ਰੋਕੀ ਹੈ ਗੱਡੀ।
ਅੱਛਾ, ਜੋਗਿੰਦਰ ਕੌਣ ਹੈ ਇਹ?
ਜੋਗਿੰਦਰ ਬਾਜੀਗਰ ਨਾ ਗੜੀ ਮਹੱਲੇ ਦਾ।
ਅੱਛਾ।
ਪੁਲਿਸ ਵਾਲਾ। ਹਾਂ, ਇੱਕ ਅਮਰੀਕ ਹੈ।
ਅਮਰੀਕ, ਠੀਕ ਹੈ।
ਹਾਂ।
ਕਿ ਜਿਹੜੇ ਲੋਕ ਨੇ ਲਗਾਤਾਰ ਪਰੇਸ਼ਾਨ ਨੇ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਸਰਕਾਰ ਦੇ ਹੀ ਜਿਹੜੇ ਚਹੇਤੇ ਨੇ, ਉਹਨਾਂ ਵੱਲੋਂ ਸਾਡੇ ਉੱਤੇ ਜਿਹੜੀ ਹੈ ਗੁੰਡਾਗਰਦੀ ਕੀਤੀ ਜਾਂਦੀ ਹੈ। ਤਾਂ ਲਗਾਤਾਰ ਇਹ ਕਿਤੇ ਨਾ ਕਿਤੇ ਜਿਹੜੇ ਆਰੋਪ ਨੇ ਲੱਗਦੇ ਨਜ਼ਰ ਆਉਂਦੇ ਨੇ। ਕੁਝ ਦਿਨ ਪਹਿਲਾਂ ਵੀ ਇਹ ਜਿਹੜਾ ਮਸਲਾ ਉੱਠਦਾ ਨਜ਼ਰ ਆਇਆ ਸੀ, ਤਾਂ ਸਾਡੇ ਵੱਲੋਂ ਉਸ ਟਾਈਮ ਵੀ ਕੋਸ਼ਿਸ਼ ਕੀਤੀ ਗਈ ਸੀ ਇਹ ਧਰਨਾ ਜਿਹੜਾ ਨਾ ਲੱਗੇ, ਤਾਂ ਲੋਕਾਂ ਨੂੰ ਜਿਹੜਾ ਸੈਟੀਸਫਾਈ ਕਰ ਦਿੱਤਾ ਜਾਵੇ, ਪਰ ਇਹ ਮਸਲਾ ਨਹੀਂ ਸੁਲਝਿਆ। ਅੱਜ ਜਿਹੜੀਆਂ ਨੇ ਆਖਰਕਾਰ ਇਹ ਸੜਕਾਂ ਹੀ ਜਿਹੜੀਆਂ ਜਾਮ ਹੋ ਚੁੱਕੀਆਂ ਨੇ। ਤਾਂ ਅਸੀਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਕਿ ਇਹਨਾਂ ਲੋਕਾਂ ਦਾ ਜਿਹੜਾ ਬਣਦਾ ਸੁਣਦਾ ਹੱਕ ਹੈ, ਉਹ ਇਹਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਇਹ ਬਹੁਤ ਜਿਹੜੀ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਣ ਦੇ ਲਈ ਲਗਾਤਾਰ ਤਿਆਰ ਹੁੰਦੇ ਨੇ। ਫਿਲਹਾਲ ਦੇ ਦੂਜੇ ਪਾਸੇ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਿਹਾ, ਮੌਕੇ ਤੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹ ਵੀ ਪਹੁੰਚੇ ਹੋਏ ਨੇ। ਤਾਂ ਲਗਾਤਾਰ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਹੈ ਵੀ ਰੋਡ ਕਿਸ ਤਰੀਕੇ ਨਾਲ ਇਹ ਜਿਹੜਾ ਜਾਮ ਕੀਤਾ ਹੋਇਆ। ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਸਮਾਣਾ ਭਵਾਨੀਗੜ੍ਹ ਰੋਡ ਦੇ ਉੱਤੋਂ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਜਿਹੜਾ ਵਿਵਾਦ ਹੈ ਉੱਠਦਾ ਨਜ਼ਰ ਆਇਆ ਸੀ, ਤਾਂ ਸਿਟੀ ਦੇ ਜਿਹੜੇ ਮੁਲਾਜ਼ਮ ਨੇ ਅੱਜ ਮੌਕੇ ਤੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਇਹ ਲਗਾਤਾਰ ਅਸੀਂ ਭਵਾਨੀਗੜ੍ਹ ਰੋਡ ਦੇ ਉੱਤੋਂ ਸਾਂਝੀਆਂ ਕਰ ਰਹੇ ਹਾਂ।
ਹੋਰ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰਨ ਜਾ ਰਹੇ ਹਾਂ। ਇਹ ਜਿਹੜਾ ਰੋਡ ਹੈ ਮੁਕੰਮਲ ਤੌਰ ਤੇ ਜਾਮ ਕੀਤਾ ਹੋਇਆ ਹੈ। ਭਵਾਨੀਗੜ੍ਹ ਰੋਡ ਦੀਆਂ ਜਿਹੜੀਆਂ ਤਸਵੀਰਾਂ ਨੇ ਲਗਾਤਾਰ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਵੱਡੀ ਜਿਹੜੇ ਹੈਵੀ ਲੋਡਰ ਜਿਹੜੇ ਟਰਾਲੇ ਨੇ ਉਹ ਵੀ ਜਿਹੜੇ ਨੇ ਸੜਕਾਂ ਦੇ ਵਿਚਕਾਰ ਜਿਹੜੇ ਨੇ ਖੜੇ ਕੀਤੇ ਹੋਏ ਨੇ। ਤਾਂ ਭਵਾਨੀਗੜ੍ਹ ਜਿਹੜਾ ਰੋਡ ਹੈ ਫਿਲਹਾਲ ਦੀ ਘੜੀ ਜਿਹੜਾ ਮੁਕੰਮਲ ਤੌਰ ਤੇ ਜਿਹੜਾ ਰੋਡ ਹੈ ਇਹ ਜਾਮ ਕੀਤਾ ਹੋਇਆ, ਤਾਂ ਦੂਰ ਦਰਾਡੇ ਤੋਂ ਜਿਹੜੀਆਂ ਸਵਾਰੀਆਂ ਨੇ ਉਹ ਵੀ ਪਰੇਸ਼ਾਨ ਹੁੰਦੀਆਂ ਦਿਖਾਈ ਦਿੰਦੀਆਂ ਨੇ। ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.